ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਰੱਲਾ, ਜ਼ਿਲ੍ਹਾ ਇਹਨੂੰ ਮਾਨਸਾ ਪੈ ਜਾਂਦਾ। ਜੇ ਤੁਸੀਂ ਸਾਹਮਣੇ ਵੇਖ ਰਹੇ ਹੋ ਝੋਟੀ ਵੀਰੇ, ਇਹ ਦੂਜੇ ਸੂਏ ਸੂਈ ਹੋਈ ਆ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਹੀ ਚੰਗੀ ਆ ਬਾਈ। ਪਿੱਛੋਂ ਦੇਖ ਸਕਦੇ ਹੋ, ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ। ਪੰਜ ਦਿਨ ਹੋ ਗਏ ਵੀਰੇ ਝੋਟੀ ਸੂਈ ਨੂੰ। ਇਸ ਟਾਈਮ ਵੀਰੇ ਇਹਦੇ ਤੇਰਾਂ ਲੀਟਰ ਦੁੱਧ ਇਹਦੇ ਹੇਠਾਂ ਤਿਆਰ ਆ, ਮਗਰ ਇਹਦੇ ਕੱਟੀ ਆ। ਤੁਸੀਂ ਵੇਖ ਸਕਦੇ ਹੋ ਬਾਈ ਜਿਵੇਂ ਸਕਰੀਨ ਤੇ, ਬਹੁਤ ਵਧੀਆ ਕੱਟੀ ਆ, ਕੁਆਲਿਟੀ ਬਹੁਤ ਵਧੀਆ ਕੱਟੀ ਦੀ ਬਾਈ। ਇਸ ਟਾਈਮ ਬਾਈ ਜੀ ਤੇਰਾਂ ਲੀਟਰ ਦੁੱਧ ਤਿਆਰ ਆ ਤੇ ਹਜੇ ਵੀਰੇ ਪੰਜ ਦਿਨ ਹੋਏ ਆ ਸੂਈ ਨੂੰ। ਆਸ ਆ ਬਈ ਇਹ ਵੀਹ ਲੀਟਰ ਦੁੱਧ ਦੇਊਗੀ ਝੋਟੀ, ਦੂਜੇ ਸੂਏ ਸੂਈ ਹੋਈ ਆ ਬਈ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤੋਰਾ ਬਾਈ, ਤੋਰਾ ਵੀ ਵੇਖ ਸਕਦੇ ਹੋ ਬਈ ਤੁਸੀਂ। ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਅਤੇ ਬਾਈ ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ ਅਤੇ ਤੁਸੀਂ ਬਾਈ ਬਾਈ ਦਾ ਤੁਹਾਨੂੰ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਵੀਡੀਓ ਮੰਗਵਾ ਸਕਦੇ ਹੋ। ਅਤੇ ਬਾਕੀ ਜੇ ਕਿਸੇ ਵੀਰ ਨੂੰ ਇਹ ਝੋਟੀ ਚਾਹੀਦੀ ਹੈ ਤਾਂ ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਬਾਈ ਹਰ ਗਹਿਣੇ ਇਹਦਾ ਮੁੱਲ ਬਾਈ ਦੋ ਲੱਖ ਅਤੇ ਦਸ ਹਜ਼ਾਰ ਰੁਪਈਆ ਰੱਖਿਆ। ਦੋ ਲੱਖ ਬਾਈ ਦਸ ਹਜ਼ਾਰ ਬਾਈ ਨੇ ਮੁੱਲ ਕੀਤਾ ਹੋਇਆ ਅਤੇ ਮਾਣ ਵੀ ਕੀਤਾ ਜਾਊਗਾ ਇਹਦੇ ਵਿੱਚੋਂ। ਤੁਸੀਂ ਤੋਰਾ ਵੀ ਵੇਖ ਸਕਦੇ ਹੋ ਬਾਈ, ਬਹੁਤ ਵਧੀਆ ਬਾਈ ਬਾਡੀ ਬਣਤਰ ਦੀ ਝੋਟੀ ਆ, ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਬਾਈ ਝੋਟੀ ਦੀ, ਦੇਖ ਹੀ ਸਕਦੇ ਹੋ ਬਾਈ ਤੁਹਾਡੇ ਸਾਹਮਣੇ ਹੀ ਆ। ਮਗਰ ਵੀਰੇ ਇਹਦੇ ਕੱਟੀ ਆ ਅਤੇ ਆਸ ਆ ਵੀਰੇ ਵੀਹ ਲੀਟਰ ਦੁੱਧ ਦਊਗੀ। ਅਤੇ ਇਸੇ ਤਰ੍ਹਾਂ ਵੀਰੇ ਆਪਣੇ Brar cattle Farm ਨੂੰ ਸਪੋਰਟ ਕਰਦੇ ਰਹੋ ਅਤੇ ਆਸ ਕਰਾਂਗੇ ਵੀ ਚੰਗੇ ਤੋਂ ਚੰਗੇ ਪਸ਼ੂ ਤੁਹਾਡੇ ਲਈ ਲੈ ਕੇ ਆਈਏ, ਜੋ ਤੁਸੀਂ ਘਰ ਬੈਠ ਕੇ ਖਰੀਦਦਾਰੀ ਕਰ ਸਕੋ। ਅਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।